ਲਓ ਜੀ, ਆਪਾਂ ਪਹੁੰਚ ਗਏ ਹਾਂ ਸਾਧ ਸੰਗਤ ਜੀ ਗੁਰਦੁਆਰਾ ਸਾਹਿਬ ਭਾਮੀਆਂ, ਦਰਸ਼ਨ ਕਰਾਵਾਂਗੇ। ਬਾਬਾ, ਜਿਹੜੇ ਅੰਦਰ ਉੱਥੇ ਸਮਾਧਾਂ ਬਣੀਆਂ ਹੋਈਆਂ ਨੇ ਹਨਾ, ਉਹਨਾਂ ਦਾ ਕੀ ਇਤਿਹਾਸ ਹੈ?
ਸਿੰਘ ਸ਼ਹੀਦਾਂ ਦੀ ਸ਼ਰਧਾ ਨੇ।
ਸ਼ਹੀਦ ਸਿੰਘਾਂ ਦੇ। ਅੱਛਾ ਜੀ।
ਆਪਣੇ ਮਨ ਦੀ ਸ਼ਰਧਾ ਪੂਰੀ ਹੁੰਦੀ ਹੈ ਉੱਥੇ ਉਹਨਾਂ ਤੋਂ ਮੱਥਾ ਟੇਕ ਕੇ।
ਅੱਛਾ ਜੀ, ਉਹ ਜਿਹੜਾ ਇੱਕ ਦਰਖਤ ਵੀ ਆ ਉਹਦੇ ਵਿੱਚ?
ਉਹ ਦਰਖਤ ਦੇ ਵਿੱਚ ਹੀ ਨਾ ਬੱਚਾ ਨਹਾਉਣਾ।
ਅੱਛਾ ਜੀ।
ਪੰਜ ਵਾਰੀ ਬੱਚਾ ਨਹਾਉਣਾ, ਪੰਜੇ ਪਰਕਰਮਾ।
ਪੰਜ ਵਾਰੀ।
ਜੋ ਤਕਲੀਫ ਹੋ ਬੱਚੇ ਨੂੰ, ਉਹ ਠੀਕ ਹੋ ਜਾਂਦਾ।
ਲਓ ਜੀ, ਆਪਾਂ ਤੁਹਾਨੂੰ ਅੱਗੇ ਹੁਣ ਦਰਸ਼ਨ ਕਰਾਵਾਂਗੇ।
ਸਤਿ ਸ਼੍ਰੀ ਅਕਾਲ ਬਾਈ, ਖਾਲਸਾ ਫਤਿਹ ਜੀ।
ਇੱਥੇ ਛੇਵੇਂ ਪਾਤਸ਼ਾਹ ਵੀ ਆਏ ਨੇ, ਪਹਿਲੇ ਪਾਤਸ਼ਾਹ ਵੀ ਆਏ ਨੇ ਤੇ ਮਹਾਂਪੁਰਸ਼ ਸੰਤ ਹੰਸਾਲੀ ਵਾਲੇ ਜੀ, ਬਾਬਾ ਅਜੀਤ ਸਿੰਘ ਜੀ।
ਵਾਹਿਗੁਰੂ ਜੀ।
ਔਰ ਇੱਥੇ ਗੰਨੂ ਵਾਲੇ ਮਹਾਂਪੁਰਸ਼ਾਂ ਨੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਕਾਫੀ ਦਿਖਾਵਾਂਗੇ ਤੁਹਾਨੂੰ, ਅੱਗੇ ਅੱਗੇ ਜਾਣਕਾਰੀ ਦੇਵਾਂਗੇ। ਹੈ ਤਾਂ ਬਹੁਤ ਛੋਟਾ, ਛੋਟਾ ਵੀ ਨਹੀਂ ਕਹਿ ਸਕਦੇ, ਹਾਲੇ ਦਰਬਾਰ ਸਾਹਿਬ ਤਿਆਰ ਹੋ ਰਿਹਾ, ਪਰ ਬੜੀ ਮਹੱਤਤਾ ਇਸ ਸਥਾਨ ਦੀ, ਬਹੁਤ ਹੀ ਸ਼ਕਤੀਸ਼ਾਲੀ, ਆਪਾਂ ਕਹਿੰਦੇ ਪਿੰਡਾਂ 'ਚ ਕਹਿੰਦੇ ਨੇ ਭਾਰੀ ਕੈੜਾ ਸਥਾਨ ਹੈ ਨਾ, ਉਹ ਉੱਦਾਂ ਆਪਾਂ ਕਹਿ ਸਕਦੇ ਹਾਂ। ਇਹ ਇੱਕ ਦੇਖਣ ਨੂੰ ਬਹੁਤ ਛੋਟੀ ਜਿਹੀ ਜਗ੍ਹਾ ਲੱਗੂਗੀ ਹੈ ਨਾ, ਪਰ ਇੱਥੇ ਜਿੰਨੀ ਤੁਸੀਂ ਕਹਿ ਸਕੋ ਉਨਾ ਹੀ ਤਪੱਸਿਆ ਕੀਤੀ ਹੋਈ ਹੈ। ਬਹੁਤ ਘੱਟ ਲੋਕਾਂ ਨੂੰ ਪਤਾ ਵੈਸੇ, ਹੁਕਮਨਾਮਾ ਤੁਸੀਂ ਪੜ੍ਹ ਸਕਦੇ ਹੋ, ਮਾਫ ਕਰਨਾ ਜੀ। ਅੱਗੇ ਦਰਬਾਰ ਸਾਹਿਬ।
ਹਮ ਸੰਤਨ ਕੀ ਸ਼ਰਨਾ।
ਦਰਸ਼ਨ ਕਰੋ। ਵਾਹਿਗੁਰੂ ਜੀ।
ਸੰਤ ਹਮਾਰੀ ਓਟ ਤੁਮਾਰੀ।
ਸਭ ਤੇ ਮਿਹਰ ਭਰਿਆ ਹੱਥ ਰੱਖਣਾ ਸੱਚੇ ਪਾਤਸ਼ਾਹ, ਸਭ ਦਾ ਭਲਾ ਕਰਨਾ।
ਸੰਤ ਹਮਾਰਾ ਗਹਿਣਾ।
ਬਹੁਤ ਹੀ ਸੁੰਦਰ ਬਣਿਆ ਹੋਇਆ ਅੰਦਰੋਂ, ਬਹੁਤ ਅਦਭੁਤ ਦ੍ਰਿਸ਼, ਬਹੁਤ ਦੀਵਾਨ ਲੱਗੇ ਹੋਏ ਸੀ ਸਾਈਡ ਤੇ।
ਸੰਤ ਜਨਾ ਮਿਲ ਹਰ ਜਸ ਗਾਇਓ, ਕੋਟ ਜਨਮ ਕੇ ਦੁਖ ਗਵਾਇਓ।
ਤੇ ਧਿਆਨੂ ਮਾਜਰ ਵਾਲੇ ਮਹਾਂਪੁਰਸ਼ਾਂ ਦਾ ਇੱਥੇ ਵੀ ਮਨਾਇਆ ਜਾ ਰਿਹਾ ਸੀਗਾ ਉਹਨਾਂ ਦੀ ਯਾਦ ਦੇ ਵਿੱਚ।
ਜੋ ਸਾਰੀ ਸੰਗਤ ਨੂੰ,
ਬਹੁਤ ਸੋਹਣਾ ਅੰਦਰੋਂ ਸਜਾਇਆ ਹੋਇਆ, ਬਹੁਤ ਹੀ।
ਸਾਰੇ ਜਗਤ ਦੇ।
ਨਿਸ਼ਾਨ ਸਾਹਿਬ, ਇੱਥੇ ਪ੍ਰਸ਼ਾਦ ਮਿਲਦਾ ਸੀ। ਜਿਹੜੀਆਂ ਅੱਗੇ ਤੁਹਾਨੂੰ ਮੈਂ ਦਿਖਾ ਰਹੀ ਹਾਂ ਆਹ ਵਾਲੀਆਂ, ਇਹਨਾਂ ਸਮਾਧਾਂ ਦਾ ਜ਼ਿਕਰ ਕਰਿਆ ਸੀ ਬਾਬਾ ਜੀ ਤੋਂ ਪੁੱਛਿਆ ਸੀ ਮੈंने। ਜਿਹੜੀਆਂ ਸਮਾਧਾਂ ਬਣੀਆਂ ਹੋਈਆਂ ਨੇ ਸਾਰੀਆਂ, ਇਹ ਕਹਿੰਦੇ ਸ਼ਹੀਦ ਸਿੰਘਾਂ ਦੀਆਂ ਨੇ। ਔਰ ਕਾਫੀ ਇਹ ਜਿਹੜਾ ਸਥਾਨ ਆ ਇਹ ਵਾਲਾ, ਇੱਥੇ ਬਹੁਤ ਭਾਰੀ ਤਪੱਸਿਆ ਕੀਤੀ ਹੈ। ਦੇਖੋ, ਸ਼ਹੀਦ ਸਿੰਘਾਂ ਦੀਆਂ ਸਮਾਧਾਂ ਵੀ ਇੱਥੇ ਨੇ। ਔਰ ਜਿਹੜੇ ਉਸ ਸਾਹਮਣੇ ਇੱਕ ਤੁਹਾਨੂੰ ਮੈਂ ਦਿਖਾਉਂਦੀ ਹਾਂ ਸਾਈਡ ਤੇ, ਇਹ ਜਿਹੜਾ ਦਰਖਤ ਆ ਨਾ, ਇਹਦੇ ਬਾਰੇ ਗੱਲ ਕਰ ਰਹੇ ਸੀ ਬਾਬਾ ਜੀ। ਇਹਦੇ ਵਿੱਚੋਂ 5 ਵਾਰ ਬੱਚੇ ਨੂੰ ਅਗਰ ਲੰਘਾਇਆ ਜਾਵੇ ਹੈ ਨਾ, ਤਾਂ ਕਹਿੰਦੇ ਨੇ ਉਹ ਬੱਚਾ ਜਿਵੇਂ ਵੀ ਵੱਧਦਾ ਫੁੱਲਦਾ ਨਹੀਂ ਹੈਗਾ ਜਾਂ ਕੋਈ ਰੋਗ ਲੱਗਿਆ ਹੋਇਆ ਉਹਨੂੰ ਹੈ ਨਾ, ਤਾਂ ਇੱਥੋਂ ਉਹਨੂੰ ਵਿੱਚੋਂ ਕੱਢੋ ਹੈ ਨਾ 5 ਵਾਰੀ, ਤਾਂ ਉਹ ਦੁੱਖ ਟੁੱਟ ਜਾਂਦਾ ਬੱਚੇ ਦਾ।
ਕਹਿੰਦੇ ਜਿਹੜਾ ਬੱਚਾ ਨਹੀਂ ਵੱਧਦਾ ਫੁੱਲਦਾ ਹੋਵੇ ਤਾਂ ਇੱਥੋਂ ਦੀ ਲੰਘਦੇ ਆ ਵੱਧਦਾ ਫੁੱਲਦਾ ਤਾਂ ਇੱਥੋਂ ਲੰਘ ਚੱਲ ਲੰਘ ਲੰਘਿਆ ਜਾਊਗਾ, ਕੋਸ਼ਿਸ਼ ਤਾਂ ਕਰੋ, ਟਰਾਈ ਤਾਂ ਕਰ। ਹੱਦ ਹੈ।
ਮੈਂ ਵੀ ਕੋਸ਼ਿਸ਼ ਕੀਤੀ ਸੀ, 2 ਜਣਿਆਂ ਨੇ ਲੰਘਾਇਆ, ਪਰ ਮੈਨੂੰ ਬਾਅਦ 'ਚ ਪਤਾ ਲੱਗਾ ਕਿ 5 ਵਾਰੀ ਲੰਘਾਉਣਾ ਸੀ।
ਨਹੀਂ, ਕਾਫੀ ਹੈ ਜਗ੍ਹਾ ਲੰਘਣ ਦੇ।
ਚਲੋ ਇੱਕ ਵਾਰੀ ਸਹੀ, ਬੱਚੇ ਤਾਂ ਤੰਦਰੁਸਤ ਨੇ, ਪਰ ਫਿਰ ਵੀ ਮੈਂ ਕਿਹਾ ਚਲੋ ਵਾਧੇ ਫੁੱਲ ਜੇ ਨਹੀਂ ਹੈਗਾ।
ਮੋਟੀ ਹੋ ਜਾਏਗੀ ਇੱਥੋਂ ਲੰਘ ਕੇ।
ਦੇਖੋ ਜਿਵੇਂ ਕਿ ਇਹ ਲੰਘਾ ਰਹੇ ਸੀਗੇ ਬੱਚੇ ਨੂੰ। ਸੋ ਛੋਟਾ ਜਿਹਾ ਬੱਚਾ। ਜਿਹੜਾ ਇਹ ਦਰਖਤ ਆ ਨਾ, ਇਹ ਹੁਣ ਉਸ ਟਾਈਮ ਮਹਾਂਪੁਰਸ਼ਾਂ ਨੇ ਹੀ ਪਿਛਲੇ ਜਨਮ ਦੇ ਲਗਾਏ ਹੋਏ ਨੇ। ਦੇਖੋ ਤੁਸੀਂ, ਉਹ ਇੱਥੇ ਬਚਨ ਵੀ ਕੀਤੇ ਹੋਏ ਨੇ। ਜਿਹੜੇ ਉਹ ਸਾਹਮਣੇ ਤੁਸੀਂ ਸਮਾਧ ਦੇਖ ਰਹੇ ਹੋ, ਗੋਲ ਥੜਾ ਬਣਾਇਆ ਹੋਇਆ ਨਾ, ਉਹ ਵੀ ਕਹਿੰਦੇ ਕਾਫੀ 4-5 ਸ਼ਹੀਦ ਸਿੰਘਾਂ ਦੀ ਜਗ੍ਹਾ ਇਕੱਠੀ ਕਰਕੇ ਸੰਸਕਾਰ ਕੀਤਾ ਸੀ, ਪਤਾ ਨਹੀਂ, I don't know. ਜਿਹੜਾ ਇਹ ਵਾਲਾ ਦਰਖਤ ਆ, ਇਹ ਜਿਹੜੇ ਸੰਤ ਗੰਢੂਆਂ ਵਾਲੇ ਹੋਏ ਨੇ ਬਾਬਾ ਰਾਮ ਸਿੰਘ ਜੀ, ਉਹਨਾਂ ਨੇ ਪਿਛਲੇ ਜਨਮ 'ਚ ਲਗਾਇਆ ਸੀ ਇਹ ਵਾਲਾ ਦਰਖਤ। ਇੱਥੇ ਧੰਨ ਧੰਨ ਸ਼੍ਰੀ ਗੁਰੂ ਨਾਨਕ ਪਾਤਸ਼ਾਹ ਵੀ ਆਏ ਹੋਏ ਨੇ। ਆਪਾਂ ਆਪਣੀ ਪਰਕਰਮਾ ਪੂਰੀ ਕਰ ਲਈਏ ਨਾਲ ਨਾਲ।
ਰਹੀ ਹੈ ਜੀ ਤੇਰੀ ਜੈ।
ਅਤੇ ਸੰਤ ਹੰਸਾਲੀ ਵਾਲਿਆਂ ਨੇ ਵੀ ਤਪੱਸਿਆ ਕੀਤੀ ਤਾਂ ਨਹੀਂ ਪਤਾ, ਪਰ ਸੰਤ ਮਹਾਂਪੁਰਸ਼ ਜਿਹੜੇ ਗੰਢੂਆਂ ਵਾਲੇ ਨੇ, ਉਹਨਾਂ ਨੇ ਪਿਛਲੇ ਜਨਮ 'ਚ ਇੱਥੇ ਬਹੁਤ ਤਪੱਸਿਆ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਵੀ ਆਏ ਨੇ, ਛੇਵੇਂ ਪਾਤਸ਼ਾਹ ਵੀ ਆਏ ਨੇ। ਔਰ ਦੇਖੋ ਸ਼ਹੀਦ ਸਿੰਘਾਂ ਦਾ ਵੀ ਇੱਥੇ ਕਿੱਡਾ ਪਹਿਰਾ ਹੈ। ਔਰ ਕਹਿੰਦੇ ਇੱਥੇ ਜਿਹੜਾ ਵੀ ਨਾ 40 ਦਿਨ ਹਰ ਰੋਜ਼ 25 ਪਰਕਰਮਾ ਕਰੂਗਾ, ਉਹਦੀ ਹਰ ਇੱਛਾ ਪੂਰੀ ਹੋਊਗੀ। ਸੋ ਇੱਥੇ ਜਦੋਂ ਪਾਤਸ਼ਾਹ ਰਹੇ ਸੀਗੇ 25 ਦਿਨ, ਤਾਂ ਛੇਵੇਂ ਪਾਤਸ਼ਾਹ, ਤਾਂ ਉਹਨਾਂ ਨੇ ਬਚਨ ਕੀਤਾ ਸੀਗਾ ਕਿ 40 ਦਿਨ ਜਿਹੜਾ ਬੰਦਾ ਇੱਥੇ ਆ ਕੇ ਹਰ ਰੋਜ਼ 25 ਦਿਨ ਪਰਕਰਮਾ, 25 ਵਾਰੀ ਪਰਕਰਮਾ ਕਰੂਗਾ ਹਰ ਰੋਜ਼ 40 ਦਿਨ, ਅਤੇ ਉਹਦੀ ਇੱਛਾ ਪੂਰੀ ਹੋਏਗੀ।
ਇਹ ਲੰਗਰ ਹਾਲ ਹੈ ਜੀ।
ਇਹ ਆਪਣਾ ਲੰਗਰ ਹਾਲ ਹੈ ਜੀ, ਦਰਸ਼ਨ ਕਰੋ। ਦੇਖੋ, ਜਿਹੜਾ ਮੈਂ ਤੁਹਾਨੂੰ ਦਰਖਤ ਦਿਖਾਇਆ ਸੀ ਨਾ, ਤਾਂ ਗੰਢ ਵਾਲੇ ਮਹਾਂਪੁਰਸ਼ ਕਹਿੰਦੇ, ਪਿਤਾ ਜੀ ਕਹਿੰਦੇ ਚਲੋ ਚਲੋ ਇੱਥੇ ਕੀ ਆ। ਫਿਰ ਹੰਸਾਲੇ ਵਾਲੇ ਮਹਾਂਪੁਰਸ਼ ਕਹਿੰਦੇ ਕੀ ਗੱਲ ਤੈਨੂੰ ਯਾਦ ਨਹੀਂ ਵੀ ਆਹ ਦਰਖਤ ਤੂੰ ਲਗਾਇਆ ਸੀ ਪਿਛਲੇ ਜਨਮ 'ਚ। ਚਲੋ ਜੀ, ਫਿਰ ਮਿਲਦੇ ਹਾਂ ਅਗਲੇ ਬਲੌਗ 'ਚ, ਤਦ ਤੱਕ ਲਈ ਸਾਰਿਆਂ ਨੂੰ ਧੰਨਵਾਦ, ਸਤਿ ਸ਼੍ਰੀ ਅਕਾਲ।